SSP madam Harmeet Kaur ji. ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ kultarsinghsandhwan ਜੀ ਪਰੇਡ ਦਾ ਨਿਰੀਖਣ ਕਰਨ ਲਈ ਜਾਂਦੇ ਹੋਏ, ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ Bathinda ਸਰਦਾਰ ਜਸਪ੍ਰੀਤ ਸਿੰਘ, SSP madam Harmeet Kaur ji, parade commander Ramanpreet Singh Gill parade ਦਾ ਨਿਰੀਖਣ ਕਰਨ ਲਈ ਜਾਂਦੇ ਹੋਏ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ kultarsinghsandhwan ਜੀ, SSP madam Harmeet Kaur ji, parade commander
ਦੀਆਂ ਨਿੱਘੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸਾਥੀਓ, ਜਿਨ੍ਹਾਂ ਆਜ਼ਾਦੀ ਦੇ ਪਰਵਾਨਿਆਂ ਦੇ ਬਲੀਦਾਨ ਸਦਕਾ ਸਾਨੂੰ ਇਹ ਮੁਬਾਰਕ ਦਿਹਾੜਾ ਮਨਾਉਣਾ ਨਸੀਬ ਹੋਇਆ ਹੈ, ਉਹਨਾਂ ਤਮਾਮ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਮੈਂ ਅੱਜ ਦੇ ਇਸ ਪਵਿੱਤਰ ਸਮਾਗਮ ਦੀ ਸ਼ੁਰੂਆਤ ਸਾਡੇ ਪੰਜਾਬ ਦੇ ਪੰਜਾਬੀ ਸਾਹਿਤ ਦੇ ਬੜੇ ਹੀ ਮਾਣ ਮੱਤੇ ਕਵੀ ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਇੱਕ ਰਬਾਈ ਨਾਲ ਕਰਨਾ ਚਾਹੁੰਦਾ। ਚਾਤ੍ਰਿਕ ਜੀ ਫਰਮਾਉਂਦੇ ਆ, ਹੁਸਨ ਪਦਾਰਥ ਮਹਿਲ ਮਨਾਰੇ, ਮੇਲੇ ਅਤੇ ਨਜ਼ਾਰੇ, ਜੀਤੇ ਜੀਵੇ ਹੋਏ ਤੱਕ ਤੱਕ ਸੁਚੱਜ ਜਗਤ ਦੇ ਸਾਰੇ, ਪਰ ਜਦ ਤੋਂ ਆਜ਼ਾਦ ਜਗਤ ਦੇ ਪੈਣ ਲੱਗੇ ਝਲਕਾਰੇ, ਇਸ਼ਕ ਤੇਰੇ ਦੀ ਚਾਅ ਦੀਆਂ ਟੀਸਾਂ ਸਾਰੇ ਸਵਾਦ ਸਾਰੇ। ਸੋ ਆਜ਼ਾਦੀ ਜਿਹੜੀ ਸਭ ਤੋਂ ਕੀਮਤੀ ਇੱਕ ਅਹਿਸਾਸ ਹੁੰਦਾ ਹੈ, ਉਹਦੇ ਨਾਲ ਸਾਰੀਆਂ ਗੱਲਾਂ ਭੁੱਲ ਜਾਂਦੀਆਂ। ਇਹ ਰਬਾਈ ਉਹਨਾਂ ਨੌਜਵਾਨਾਂ ਦੇ ਦਿਲ ਦੇ ਹਾਲ ਬਿਆਨ ਕਰਦੀ ਹੈ ਜਿਨ੍ਹਾਂ ਨੇ ਗੁਲਾਮੀ ਦਾ ਉਹ ਸਮਾਂ ਹੰਢਾਇਆ। ਜਦੋਂ ਉਹਨਾਂ ਨੂੰ ਆਜ਼ਾਦੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀ ਜਵਾਨੀ ਵੇਲੇ ਪ੍ਰਾਪਤ ਦੁਨਿਆਵੀ ਸੁੱਖ ਸਹੂਲਤਾਂ, ਮਹਿਲ ਮਨਾਰਿਆਂ ਦਾ ਸੁੱਖ ਨਹੀਂ ਲਿਆ, ਬਲਕਿ ਆਪਣਾ ਕੀਮਤੀ ਲਹੂ ਦੇ ਕੇ ਇਸ ਧਰਤੀ, ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਅੱਜ ਇਸ ਮੁਬਾਰਕ ਮੌਕੇ ਤੇ ਦੇਸ਼ ਦੀ ਆਜ਼ਾਦੀ ਲਈ ਅਜਿਹੇ ਸੁਨਹਿਰੇ ਸੁਪਨੇ ਵੇਖਣ ਵਾਲੇ ਫਰਿਸ਼ਤਿਆਂ ਨੂੰ ਮੈਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਅਤੇ ਆਜ਼ਾਦੀ ਲਈ ਲੜੇ ਗਏ ਲੰਬੇ ਸੰਘਰਸ਼ ਵਿੱਚ।